ਅੱਜ ਵੀ ਜਿਹੜਾ ਆ ਸਾਡੇ ਸਰਪੰਚਾਂ ਨੂੰ ਘਰੋਂ ਸੁੱਤਿਆਂ ਨੂੰ ਚੁੱਕ ਲਿਆ ਗਿਆ ਵਾ, ਬਿਨਾਂ ਉਹਨਾਂ ਦੇ ਘਰਦਿਆਂ ਨੂੰ ਦੱਸਿਆਂ ਨੂੰ। ਜੇ ਉਹਨਾਂ ਨੇ ਪੁੱਛਿਆ ਵਾ ਵੀ ਕਿੱਥੇ ਲੈ ਕੇ ਚੱਲੇ, ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ। ਸਾਡੇ ਕਿਸੇ ਦਾ ਲੀਡਰ ਦਾ, ਕਿਸੇ ਦਾ ਪੰਚ ਸਰਪੰਚ ਦਾ ਜਾਂ ਕਿਸੇ ਦਾ ਕੋਈ ਨੁਕਸਾਨ ਹੋ ਜੇ ਤੇ ਕੌਣ ਜ਼ਿੰਮੇਵਾਰ ਆ, ਦੱਸੋ ਮੈਨੂੰ।
ਜੀ, ਕਦੋਂ ਚੁੱਕਿਆ ਸੀ ਤੁਹਾਡੇ ਪਤੀ ਨੂੰ?
ਵਕਤੇ ਆਏ 5 ਵਜੇ।
ਪੁਲਿਸ ਵਰਦੀ ਦੇ ਵਿੱਚ ਸੀ?
ਹਾਂਜੀ।
ਕੀ ਕਹਿੰਦੇ ਸੀ, ਕਾਰਨ ਕੀ ਸੀ, ਚੁੱਕਣ ਦਾ ਕਾਰਨ ਦੱਸਿਆ ਕੁਝ?
ਨਹੀਂ ਨਹੀਂ, ਕੋਈ ਨਹੀਂ ਦੱਸਿਆ।
ਤੁਸੀਂ ਪੁੱਛਿਆ ਉਹਨਾਂ ਨੂੰ, ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕਾਰਨ ਕਿਉਂ?
ਉਹਨਾਂ ਵੀ ਕੀਤੀ, ਅਸੀਂ ਵੀ ਕੀਤੀ, ਉਹ ਆਂਦੇ ਦੱਸਾਂਗੇ ਬਾਅਦ 'ਚ।
ਸਰਕਾਰ ਜਿਹੜੀ ਉਹਨਾਂ ਦੇ ਲੀਡਰਾਂ ਨੇ ਕਿਹਾ ਨਾ ਤੁਸੀਂ ਸਾਮ ਦਾਮ ਦੰਡ ਭੇਦ ਜਿਹੜਾ ਉਹ ਵਰਤੋ, ਉੱਥੇ ਪੂਰੇ ਖਰੇ ਉਤਰ ਰਹੇ ਜੇ। ਹਰੇਕ ਨੀਤੀ ਅਪਣਾ ਰਹੇ ਆ, ਡਰਾ ਧਮਕਾ ਰਹੇ ਆ, ਝੂਠ ਬੋਲ ਰਹੇ ਆ ਤੇ ਨਜਾਇਜ਼ ਪਰਚੇ ਕਰਾ ਰਹੇ ਆ, ਤੇ ਇਹ ਪੂਰੇ ਉਸ ਨੀਤੀ ਤੇ ਖਰੇ ਉਤਰ ਰਹੇ ਆ। ਹੁਣ ਮੈਂ ਰਾਤ ਵੀ ਮੇਰੇ ਮਗਰ 3 ਵਜੇ ਤੱਕ ਜਿਹੜੀਆਂ ਵਾ ਗੱਡੀਆਂ ਲੱਗੀਆਂ ਰਹੀਆਂ ਵਾ, ਤੇ ਇਹ ਜਿਹੜੇ ਆ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਵੀ ਇੱਕ ਦਿਨ ਜਿਹੜੀ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ। ਜਿਹੜਾ ਪਰਸੋਂ ਜਿਹੜਾ ਇਨਸੀਡੈਂਟ ਤੁਸੀਂ ਕਹਿ ਰਹੇ ਆ, ਉਹ ਜਿਹੜੀ ਆ ਹੁਸ਼ਿਆਰਪੁਰ ਦੀ ਮੋਟਰਸਾਈਕਲ ਦੀ ਜਿਹੜੀ ਨੰਬਰ ਪਲੇਟ ਲਾ ਕੇ ਸਾਡੇ ਮਗਰ ਆਉਣ ਦਾ ਮਤਲਬ ਕੀ ਬਣਦਾ ਗੱਡੀ ਨੂੰ ਜੀ? ਕਹਿੰਦੇ ਕਿ ਤੁਹਾਡੀ ਸੁਰੱਖਿਆ ਲਈ ਆਏ ਆ ਅਸੀਂ, ਤੁਸੀਂ ਯੂਨੀਫਾਰਮ ਨਹੀਂ ਪਾਈ, ਤੁਸੀਂ ਕਿਸ ਤਰ੍ਹਾਂ ਸਾਡੇ ਮਗਰ ਆ ਰਹੇ ਆ?
ਤੇ ਹੁਣ ਹਰਮੀਤ ਸਿੰਘ ਸੰਧੂ ਉਧਰ ਜਾ ਕੇ ਫਿਰ ਧਮਕੀਆਂ ਨੂੰ ਦੇ ਰਹੇ।
ਧਮਕੀਆਂ ਹੀ ਲਾਉਂਦਾ ਵਾ। ਤੇ ਜਿਹੜੀ ਇੱਥੇ ਨੀਤੀ ਚੱਲਦੀ ਸੀ, ਇਹ ਬਿੱਲਾ ਸੀ ਇੱਥੇ ਪਹਿਲਾਂ ਐਮਸੀ, ਹੁਣ ਉਹਦੇ ਮੁੰਡੇ ਜਿਹੜੇ ਆ ਉਹ ਪਿੰਡ ਦੇ ਨਾਲ ਇਹ ਗੱਦਾਰੀ ਕਰਾਉਣ ਡਿਆ। ਉਹ ਮਤ ਸੋਚਣ ਕਿ ਉਹ ਵੋਟਾਂ ਇਦਾਂ ਲੈ ਲੈਣਗੇ ਜਾਂ ਜਿੱਤ ਜਾਣਗੇ, ਇਹ ਕੰਮ ਤੇ ਨਹੀਂ ਹੋਣਾ।
ਤਰਨਤਾਰਨ 'ਚ ਮੌਜੂਦ ਹਾਂ ਤੇ ਤਰਨਤਾਰਨ ਦੇ ਵਿੱਚ Akaali Dal ਬਾਦਲ ਵੱਲੋਂ ਫਿਰ ਪ੍ਰੋਟੈਸਟ ਕੀਤਾ ਜਾ ਰਿਹਾ। ਕਾਰਨ ਕੀ ਆ? ਕੁਝ ਦਿਨ ਪਹਿਲਾਂ ਪ੍ਰੋਟੈਸਟ ਹੋਇਆ ਸੀ, ਡੀਐਸਪੀ ਸਾਹਿਬਾਨ ਮੌਕੇ ਤੇ ਆਏ ਤੇ ਉਹਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਤੇ ਵੀ ਕੋਈ ਰੋਹ ਪ੍ਰਦਰਸ਼ਨ ਨਹੀਂ ਕਰਨਾ ਪਊਗਾ। ਅੱਜ ਪ੍ਰਦਰਸ਼ਨ ਕਰਨ ਦਾ ਮਤਲਬ ਕਿਸੇ ਦੇ ਬਾਰੇ ਗੱਲ ਕਰਦੇ ਆ। ਬੀਬੀ ਸੁਖਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਕੰਚਨ ਜੀ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਭੈਣੇ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਦਿਨ ਪਹਿਲਾਂ ਦੀਆਂ ਤਸਵੀਰਾਂ ਅਸੀਂ ਦਿਖਾ ਲਈਆਂ ਸੀ, ਡੀਐਸਪੀ ਸਾਹਿਬਾਨ ਨੇ ਆਪ ਆਣ ਕੇ ਕਿਹਾ ਸੀ ਕਿ ਤੁਹਾਨੂੰ ਰੋਹ ਪ੍ਰਦਰਸ਼ਨ ਨਹੀਂ ਕਰਨਾ ਪਊਗਾ। ਅੱਜ ਕਾਰਨ ਕੀ ਫੇਰ ਸੜਕ ਤੇ ਬੈਠੇ ਹੋ ਤੁਸੀਂ?
ਵੇਖੋ ਜੀ, ਉਦਣ ਵੀ ਇਹਨਾਂ ਨੇ ਜਿਹੜਾ ਆ ਨਜਾਇਜ਼ ਮੇਰੇ ਤੇ ਪਰਚਾ ਕੀਤਾ। ਮੇਰੇ ਨਾਲ ਹੋਰ ਸਾਡੇ ਭਰਾ ਜਿਹੜੇ ਆ, ਮਤਲਬ ਕਿ ਪਿੰਡਾਂ ਦੇ ਪ੍ਰਧਾਨ ਨੇ, ਕੁਝ ਪੰਚ ਨੇ, ਕੁਝ ਸਰਪੰਚ ਨੇ, ਕੁਝ ਐਮਸੀ, ਉਹਨਾਂ ਤੇ ਪਰਚਾ ਕੀਤਾ ਸੀ, ਜਿਹਦੇ ਵਿਰੁੱਧ ਅਸੀਂ ਉਦੋਂ ਵੀ ਧਰਨਾ ਜਿਹੜਾ ਲਾਇਆ ਸੀਗਾ। ਅੱਜ ਵੀ ਜਿਹੜਾ ਆ ਸਾਡੇ ਸਰਪੰਚਾਂ ਨੂੰ ਘਰੋਂ ਸੁੱਤਿਆਂ ਨੂੰ ਚੁੱਕ ਲਿਆ ਗਿਆ ਵਾ, ਬਿਨਾਂ ਉਹਨਾਂ ਦੇ ਘਰਦਿਆਂ ਨੂੰ ਦੱਸਿਆਂ ਨੂੰ। ਜੇ ਉਹਨਾਂ ਨੇ ਪੁੱਛਿਆ ਵਾ ਵੀ ਕਿੱਥੇ ਲੈ ਕੇ ਚੱਲੇ, ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ। ਸਾਡੇ ਕਿਸੇ ਦਾ ਲੀਡਰ ਦਾ, ਕਿਸੇ ਦਾ ਪੰਚ ਸਰਪੰਚ ਦਾ ਜਾਂ ਕਿਸੇ ਦਾ ਕੋਈ ਨੁਕਸਾਨ ਹੋ ਜੇ ਤੇ ਕੌਣ ਜ਼ਿੰਮੇਵਾਰ ਆ, ਦੱਸੋ ਮੈਨੂੰ।
ਪੁਲਿਸ ਨੇ ਚੱਕਿਆ, ਇਹ ਪਤਾ ਲੱਗ ਗਿਆ ਤੁਹਾਨੂੰ ਕਿ ਪ੍ਰਸ਼ਾਸਨ ਨੇ ਚੱਕਿਆ?
ਆ ਉਹਨਾਂ ਦੀ ਵਾਈਫ ਨੇ ਸ਼ਾਮੇ ਪ੍ਰਧਾਨ ਜੀ ਦੀ, ਤੇ ਇਹਨਾਂ ਨੇ ਦੱਸਿਆ ਕਿ ਆਏ ਆ, ਗੇਟ ਖੜਕਾਇਆ ਵਾ।
ਕੌਂਸਲਰ ਆ ਜਿਹੜੇ, ਉਹਨਾਂ ਦੀ ਗੱਲ ਕਰ
ਹਾਂਜੀ, ਕੌਂਸਲਰ ਨੇ, ਪ੍ਰਧਾਨ ਨੇ, ਸ਼ਾਮਾ ਪ੍ਰਧਾਨ ਜੀ, ਤੇ ਲੋਕ ਬਹੁਤ ਉਹਨਾਂ ਨਾਲ ਜੁੜੇ ਹੋਏ ਨੇ ਆ, ਸਾਰੇ ਲੋਕ ਉਹਨਾਂ ਨਾਲ ਜੁੜੇ ਹੋਏ ਜੇ ਅੱਜ ਜਿਹੜੇ ਇੱਥੇ ਧਰਨੇ ਤੇ ਪਹੁੰਚੇ ਆ। ਤੇ ਇਹਨਾਂ ਨੂੰ ਦੱਸਿਆ, ਇਹਨਾਂ ਨੇ ਪੁੱਛਿਆ ਵਾ, ਫੋਨ ਫਾਨ ਇਹਨਾਂ ਦੇ ਫੜ ਲਏ ਸਾਰਿਆਂ ਦੇ। ਇਹਨਾਂ ਨੇ ਜਦੋਂ ਪੁੱਛਿਆ ਤੇ ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ, ਚੱਪਲ ਵੀ ਨਹੀਂ ਪਾਉਣ ਦਿੱਤੀ ਤੇ ਉਹਨਾਂ ਨੂੰ ਜਿਹੜਾ ਵਾ ਬਟਾਲੇ ਕਿਤੇ ਥਾਣੇ ਠੂਣੇ ਹੁਣ ਪਤਾ ਲੱਗਾ ਵਾ ਵੀ ਲੈ ਕੇ ਗਏ ਆ।
ਕਾਰਨ ਕੀ ਸਮਝਦੇ ਹੋ? ਇਲੈਕਸ਼ਨ ਦਾ ਕਰਕੇ ਸ਼ਾਮ ਦਾਮ ਦੰਡ ਭੇਟ ਦੀ ਗੱਲ ਹੋਈ ਸੀ, ਉਹ ਵਰਤੇ ਜਾ ਰਹੇ, ਕੀ ਲੱਗਦਾ ਤੁਹਾਨੂੰ?
ਬਿਲਕੁਲ ਜੀ, ਇਹ ਸਰਕਾਰ ਜਿਹੜੀ ਉਹਨਾਂ ਦੇ ਲੀਡਰਾਂ ਨੇ ਕਿਹਾ ਨਾ ਤੁਸੀਂ ਸਾਮ ਦਾਮ ਦੰਡ ਭੇਦ ਜਿਹੜਾ ਉਹ ਵਰਤੋ, ਉੱਥੇ ਪੂਰੇ ਖਰੇ ਉਤਰ ਰਹੇ ਜੇ। ਹਰੇਕ ਨੀਤੀ ਅਪਣਾ ਰਹੇ ਆ, ਡਰਾ ਧਮਕਾ ਰਹੇ ਆ, ਝੂਠ ਬੋਲ ਰਹੇ ਆ ਤੇ ਨਜਾਇਜ਼ ਪਰਚੇ ਕਰਾ ਰਹੇ ਆ, ਤੇ ਇਹ ਪੂਰੇ ਉਸ ਨੀਤੀ ਤੇ ਖਰੇ ਉਤਰ ਰਹੇ ਆ ਹੁਣ।
ਇੱਕ ਦਿਨ ਤੁਹਾਡੀ ਵੀਡੀਓ ਆਈ ਸੀ ਕਿ ਤੁਹਾਡੇ ਪਿੱਛੇ ਵੀ ਸ਼ਾਇਦ ਇੰਟੈਲੀਜੈਂਸੀ ਜਾਂ ਪੁਲਿਸ ਪ੍ਰਸ਼ਾਸਨ ਤੁਹਾਡੇ ਪਿੱਛੇ ਵੀ ਸੀ, ਕਾਰਨ ਕੀ ਸੀ ਲੱਗਦਾ?
ਬਿਲਕੁਲ ਜੀ ਬਿਲਕੁਲ, ਮੈਨੂੰ ਦੱਸਦਾ ਕਿ ਮੈਂ ਰਾਤ ਵੀ ਮੇਰੇ ਮਗਰ 3 ਵਜੇ ਤੱਕ ਜਿਹੜੀਆਂ ਵਾ ਗੱਡੀਆਂ ਲੱਗੀਆਂ ਰਹੀਆਂ ਵਾ, ਤੇ ਇਹ ਜਿਹੜੇ ਆ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਵੀ ਇੱਕ ਦਿਨ ਜਿਹੜੀ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ। ਜਿਹੜਾ ਪਰਸੋਂ ਜਿਹੜਾ ਇਨਸੀਡੈਂਟ ਤੁਸੀਂ ਕਹਿ ਰਹੇ ਆ, ਉਹ ਜਿਹੜੀ ਆ ਹੁਸ਼ਿਆਰਪੁਰ ਦੀ ਮੋਟਰਸਾਈਕਲ ਦੀ ਜਿਹੜੀ ਨੰਬਰ ਪਲੇਟ ਲਾ ਕੇ ਸਾਡੇ ਮਗਰ ਆਉਣ ਦਾ ਮਤਲਬ ਕੀ ਬਣਦਾ ਗੱਡੀ ਨੂੰ ਜੀ? ਕਹਿੰਦੇ ਕਿ ਤੁਹਾਡੀ ਸੁਰੱਖਿਆ ਲਈ ਆਏ ਆ ਅਸੀਂ, ਤੁਸੀਂ ਯੂਨੀਫਾਰਮ ਨਹੀਂ ਪਾਈ, ਤੁਸੀਂ ਕਿਸ ਤਰ੍ਹਾਂ ਸਾਡੇ ਮਗਰ ਆ ਰਹੇ ਆ, ਤੁਸੀਂ ਸੁਰੱਖਿਆ ਕਰ ਰਹੇ ਆ। ਬਿਲਕੁਲ, ਅਸੀਂ ਤਾਂ ਫਿਰ ਸੋਚਾਂਗੇ ਨਾ ਵੀ ਇਹ ਕੌਣ ਬੰਦੇ ਆ, ਅਸੀਂ ਤਾਂ ਆਵਾਜ਼ ਚੁੱਕਾਂਗੇ। ਤੇ ਇਹਨਾਂ ਨੂੰ ਜੇ ਪੁੱਛਿਆ ਗਿਆ, ਸਾਨੂੰ ਜੀ ਸੀਏ ਸਟਾਫ ਦੇ ਹੈੱਡ ਨੇ ਕਿਹਾ ਸੀਗਾ ਵੀ ਇਹਨਾਂ ਦੇ ਪਿੱਛੇ ਪਿੱਛੇ ਰਹਿਣਾ ਵਾ ਇਦਾਂ ਇਦਾਂ ਕਰਕੇ, ਤੇ ਮੈਂ ਕਿਹਾ ਵੀ ਕੈਂਡੀਡੇਟ ਮੇਰੇ ਮਾਤਾ ਜੀ ਆ, ਜੇ ਤੁਹਾਨੂੰ ਸੁਰੱਖਿਆ ਕਰਨੀ ਤੇ ਉਹਨਾਂ ਦੀ ਕਰੋ, ਮੇਰੇ ਪਿੱਛੇ ਕੀ ਕਰ ਲੈਣ ਆ ਰਹੇ ਆ ਤੁਸੀਂ? ਤਾਂ ਇਹ ਜਿਹੜਾ ਸਰਕਾਰ ਜਿਹੜੀ ਆ ਹੁਣ ਬੁਖਲਾਈ ਹੋਈ ਹੈ, ਇਹਨਾਂ ਨੂੰ ਹਾਰ ਆਪਣੀ ਦਿਖ ਰਹੀ ਆ, ਤਦ ਹੀ ਇਹ ਜਿਹੜੀਆਂ ਨੀਤੀਆਂ ਅਪਣਾ ਰਹੇ ਆ। ਪਰ ਅਸੀਂ ਦੱਬਣ ਵਾਲੇ ਨਹੀਂ, ਅਸੀਂ ਡਟ ਕੇ ਖੜੇ ਆ ਤੇ ਡਟ ਕੇ ਖੜੇ ਰਵਾਂਗੇ।
ਕਿੰਨੇ ਮੈਂਬਰ ਚੁੱਕੇ ਆ, ਕੁਝ ਪਤਾ ਲੱਗਾ? ਰਾਤ ਦੇ ਤੁਸੀਂ ਕਿਹਾ ਨਾ ਇਹਨਾਂ ਦੇ ਪਤੀ ਚੁੱਕੇ ਆ, ਹੋਰ ਵੀ ਕਿਸੇ ਨੂੰ ਚੁੱਕਿਆ ਗਿਆ?
ਬਿਲਕੁਲ ਜੀ ਬਿਲਕੁਲ, ਆਪਣੇ ਦੋਦੇ ਭਾਜੀ ਨੇ ਬਰਾੜ, ਉਹ ਦੋਦੇ ਪਿੰਡ ਤੋਂ ਨੇ, ਕਾਕਾ ਛਾਪਾ ਭਾਜੀ ਨੇ, ਤੇ ਇੱਕ ਜਿਹੜੇ ਆ ਆਪਣੇ ਪੁੱਚਰ ਪਿੰਡ ਤੋਂ ਨੇ, ਤਾਂ ਇੱਕ ਜਣੇ ਹੋਰ ਨੇ। ਤੇ ਇਹਨਾਂ ਨੂੰ ਜਿਹੜਾ ਵਾ ਸਵੇਰੇ 4 ਵਜੇ ਦਾ ਜਿਹੜਾ ਵਾ ਚੁੱਕ ਕੇ ਲੈ ਗਏ ਆ। ਤਾਂ ਉਹਨਾਂ ਦੇ ਕਰਕੇ ਅਸੀਂ ਜਿਹੜਾ ਅੱਜ ਧਰਨਾ ਲਾ ਰਹੇ ਹਾਂ ਕਿ ਪ੍ਰਸ਼ਾਸਨ ਨੂੰ ਇਹੋ ਹੀ ਆਪਾਂ ਜਿਹੜਾ ਕਹਿੰਦੇ ਆ ਕਿ ਧੱਕੇਸ਼ਾਹੀ ਨਾ ਕਰੋ, ਧੱਕੇਸ਼ਾਹੀ ਨਾ ਕਰੋ। ਧੱਕੇਸ਼ਾਹੀ ਵਿਰੋਧ ਅਸੀਂ ਖੜੇ ਹੋਏ ਸੀਗੇ ਤੇ ਧੱਕੇਸ਼ਾਹੀ ਵਿਰੋਧ ਅਸੀਂ ਖੜੇ ਰਹਿਣਾ ਵਾ। ਤੇ ਜਿਸ ਤਰ੍ਹਾਂ ਮਰਜ਼ੀ ਕਰ ਲਓ, ਸਾਮ ਦਾਮ ਦੰਡ ਭੇਦ ਜਿੰਨਾ ਤੁਸੀਂ ਚਲਾਉਣਾ ਚਲਾ ਲਓ, ਅਸੀਂ ਡਟ ਕੇ ਖੜੇ ਆ। ਵੇਖ ਲਓ ਸਾਡਾ ਸਾਰਾ ਪਰਿਵਾਰ, ਸਾਡੀਆਂ ਬੀਬੀਆਂ ਸਾਰੇ ਜਿਹੜੇ ਸਾਡੇ ਨਾਲ ਖੜੇ ਆ।
ਜਿੱਦਣ ਪਹਿਲਾਂ ਪ੍ਰੋਟੈਸਟ ਕੀਤਾ ਸੀ ਤੇ ਉਦਣ ਡੀਐਸਪੀ ਸਾਹਿਬਾਨ ਪਹੁੰਚੇ ਸੀ, ਉਹਨੂੰ ਕਿਹਾ ਕਿ ਇਹੋ ਜਿਹੀ ਗੱਲਬਾਤ ਨਹੀਂ ਹੋਊਗੀ ਖਾਸ ਕਰਕੇ ਵੋਟਾਂ ਤੱਕ, ਤੇ ਕੀ ਲੱਗਦਾ ਉਹ ਤੋਂ ਪ੍ਰਸ਼ਾਸਨ ਪਿੱਛੇ ਹਟ ਗਿਆ ਕਿ ਜਾਂ ਸਰਕਾਰ ਦਾ ਦਬਾਅ ਹੋ ਸਕਦਾ?
ਵੇਖੋ ਜੀ, ਪਤਾ ਨਹੀਂ ਦਬਾਅ ਹੁਣ ਇਹਨਾਂ ਨੂੰ ਕਿਹਦਾ ਆ, ਦਬਾਅ ਦਬੂਅ ਇਹਨਾਂ ਨੂੰ ਕਾਹਦਾ ਹੋਣਾ ਵਾ, ਆਪਣੀਆਂ ਚਲਾ ਰਹੇ ਨੇ, ਦਿੱਲੀ ਤੋਂ ਆਰਡਰ ਆ ਰਹੇ ਨੇ ਤੇ ਆਰਡਰਾਂ ਨੂੰ ਜਿਹੜਾ ਆ ਇਹ ਆਪਣੇ ਮਤਲਬ ਕਿ ਕਰ ਰਹੇ ਨੇ ਅੱਗੇ ਸਾਰਾ ਕੁਝ, ਸਾਮ ਦਾਮ ਦੰਡ ਭੇਦ ਵਾਲੀ ਨੀਤੀ ਚਲਾ ਰਹੇ ਨੇ ਇਹ। ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਤੁਸੀਂ ਧੱਕੇਸ਼ਾਹੀ ਕਰ ਲਓਗੇ ਤੇ ਕੀ ਗੱਲ ਅਸੀਂ ਦੱਬ ਜਾਂਗੇ? ਜਿੰਨੀ ਮਰਜ਼ੀ ਕਰ ਲਓ, ਹੋਰ ਨਿਖਰ ਕੇ ਅੱਗੇ ਅੱਗੇ ਆਵਾਂਗੇ ਆਪਾਂ।
ਬੀਬੀ ਜੀ, ਕਦੋਂ ਚੁੱਕਿਆ ਸੀ ਤੁਹਾਡੇ ਪਤੀ ਨੂੰ?
ਵਕਤੇ ਆਏ 5 ਵਜੇ।
ਪੁਲਿਸ ਵਰਦੀ ਦੇ ਵਿੱਚ ਸੀ?
ਹਾਂਜੀ।
ਕੀ ਕਹਿੰਦੇ ਸੀ, ਕਾਰਨ ਕੀ ਸੀ, ਚੁੱਕਣ ਦਾ ਕਾਰਨ ਦੱਸਿਆ ਕੁਝ?
ਨਹੀਂ ਨਹੀਂ, ਕੋਈ ਨਹੀਂ ਦੱਸਿਆ।
ਤੁਸੀਂ ਪੁੱਛਿਆ ਉਹਨਾਂ ਨੂੰ, ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕਾਰਨ ਕਿਉਂ?
ਜੀ, ਉਹਨਾਂ ਵੀ ਕੀਤੀ, ਅਸੀਂ ਵੀ ਕੀਤੀ, ਉਹ ਆਂਦੇ ਦੱਸਾਂਗੇ ਬਾਅਦ ਚ।
ਤੇ ਲੈ ਕੇ ਕਿੱਥੇ ਗਏ ਆ, ਇਹ ਦੱਸਿਆ ਕੁਛ ਅਜੇ ਤੱਕ?
ਨਹੀਂ ਨਹੀਂ, ਕੁਛ ਨਹੀਂ ਦੱਸਿਆ।
ਕਿੰਨੇ ਘੰਟੇ ਹੋ ਗਏ ਹੁਣ ਤੱਕ, ਕਿੰਨੇ ਘੰਟੇ ਹੋ ਗਏ ਆ ਤੁਹਾਡੇ ਪਤੀ ਨੂੰ ਚੁੱਕਿਆ ਨੂੰ?
ਹੁਣ ਤੜਕੇ 5 ਵਜੇ ਚੁੱਕਿਆ ਵਾ।
5 ਵਜੇ ਸਵੇਰ ਦਾ ਤੇ ਕੁਝ ਨਹੀਂ ਪਤਾ ਕਿੱਥੇ ਤੇ ਅਗਲਾ ਮਤਲਬ ਕੀ ਹੋਊਗਾ ਤੁਹਾਡਾ ਫੈਸਲਾ, ਮਤਲਬ ਕਿ Akaali Dal ਵੱਲੋਂ?
ਹਾਂਜੀ। ਨਹੀਂ।
ਵੇਖੋ ਜੀ, ਅਸੀਂ ਜਿਹੜਾ ਵਾ ਚੋਣ ਪ੍ਰਚਾਰ ਵੀ ਕਰ ਰਹੇ ਹਾਂ, ਉਧਰ ਵੀ ਡਟੇ ਹੋਏ ਆ, ਸਾਡੀਆਂ ਟੀਮਾਂ ਡਟੀਆਂ ਹੋਈਆਂ ਤੇ ਜਿਹੜੇ ਜਿਹੜੇ ਪਿੰਡ 'ਚੋਂ ਸਾਡੇ ਪੰਚ ਸਰਪੰਚ ਚੁੱਕੇ ਗਏ ਆ, ਉੱਥੇ ਵੀ ਨਾਅਰੇਬਾਜ਼ੀਆਂ ਚੱਲ ਰਹੀਆਂ, ਰੋਸ ਚੱਲ ਰਿਹਾ ਆ, ਕਿਉਂਕਿ ਬਿਨਾਂ ਗੱਲ ਤੋਂ ਜਿਹੜਾ ਵਾ ਪੰਜਾਂ ਸਰਪੰਚਾਂ ਨੂੰ ਚੁੱਕਣਾ ਜਿਹੜਾ, ਅਸੀਂ ਇਹ ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਦਾਂ ਇੱਥੇ ਡਟੇ ਰਵਾਂਗੇ ਜਿੰਨਾ ਤੱਕ ਸਾਨੂੰ ਨਿਆਂ ਨਹੀਂ ਦਿੰਦੇ ਕਿ ਸ਼ਾਮਾ ਪ੍ਰਧਾਨ ਜੀ ਨੂੰ ਕਦੋਂ ਛੱਡ ਰਹੇ ਆ।
ਬੀਬੀ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਮੁਰਾਦਪੁਰੇ 'ਚ ਹੀ ਰਹਿਣ ਵਾਲੀ ਹਾਂ, ਵਸਨੀਕ ਹਾਂ ਮੁਰਾਦਪੁਰੇ ਦੀ। ਇਹ ਜੀਜਾ ਜੀ ਆ ਮੇਰੇ ਵੱਡੇ। ਤੇ ਵੇਖੋ ਜੀ, ਕਾਰਨ ਤੇ ਨੀਤੀ ਜੋ ਚੱਲ ਰਹੀ ਹੈ ਇੱਥੇ, ਇਹ ਝਾੜੂ ਵਾਲੇ ਹੀ ਕਰਾ ਰਹੇ ਆ ਜੋ ਕੁਝ ਵੀ ਆ, ਕਿਉਂਕਿ ਇਹਨਾਂ ਦੀ ਪਹਿਲਾਂ ਹੀ ਨੀਤੀ ਸੀ ਇਹ। ਪਹਿਲਾਂ ਇਹ ਐਮਸੀ ਜਿੱਤੇ ਆ, ਬਿਲਕੁਲ ਵਧੀਆ ਲੀਡ ਨਾਲ ਜਿੱਤੇ ਆ ਇਹ। ਤੇ ਇੱਥੇ ਕੁਛ ਇਹਨਾਂ ਦੀਆਂ ਹੈਗੀਆਂ ਲਾਗ ਡਾਟਾਂ ਜਿਹੜੇ ਕਰ ਰਹੇ ਆ ਇਹ ਕੰਮ। ਉਹ ਥੋੜੇ ਮਤਲਬ ਕਿ ਇਹ ਵੇਖੋ ਜੀ, ਸਾਡੇ ਪਿੰਡ ਦੇ ਮੋਹਤਬਾਰ ਆ, ਬਹੁਤ ਹੀ ਵਧੀਆ ਇਨਸਾਨ ਆ। ਤੇ ਜਿੱਦਾਂ ਇਹਨਾਂ ਨਾਲ ਆ ਹੋਣ ਡਿਆ ਵਾ ਸ਼ਾਮ ਨਾਮ ਦੰਡ ਭੇਟ ਜੋ ਵੀ ਹੋਣ ਡਿਆ ਨਾ, ਇਹ ਚਾਹੁੰਦੇ ਆ ਕਿ ਇਹ ਡਰ ਜੇ, ਇਹ ਬਹਿ ਜੇ, ਪਰ ਇਹ ਚੀਜ਼ ਨਹੀਂ ਜੀ ਹੋ ਸਕਦੀ, ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਗਰੀਬਾਂ ਦਾ ਵੀ ਸਾਥ ਦਿੱਤਾ ਵਾ, ਉਹਨਾਂ ਹਮੇਸ਼ਾ ਲੋੜਵੰਦਾਂ ਦਾ ਸਾਥ ਦਿੱਤਾ ਵਾ, ਉਹਨਾਂ ਨੂੰ ਸੱਚਾਈ ਨੂੰ ਕੋਈ ਵੀ ਦਬਾ ਨਹੀਂ ਜੀ ਸਕਦਾ।
ਕਾਰਨ ਕੀ ਸੀ ਲੱਗਦਾ? ਕਾਰਨ ਵੋਟਾਂ ਹੀ ਆ? ਤੁਹਾਨੂੰ ਕੀ ਲੱਗਦਾ ਵੋਟਾਂ ਦਾ?
ਚੋਣਾਂ, ਹਾਂ, ਜੋ ਵੀ, ਹਾਂ, ਵੋਟਾਂ ਵਾ। ਪਰ ਜਿਨ੍ਹਾਂ ਨੇ ਚੁਕਾਇਆ ਉਹਨਾਂ 2022 ਚ, ਮੈਂ 2022 ਦੀ ਨਾਲ ਚੱਲਣ ਡਈ ਆ, ਮੇਰੇ ਜੀਜਾ ਜੀ ਆ। ਮੈਂ ਜਦੋਂ ਦੀ ਉਹਨਾਂ ਨੂੰ ਵੇਂਹਦੀ ਆਈ ਹਾਂ, ਉਹਨਾਂ ਨੂੰ ਧਮਕੀਆਂ ਇਦਾਂ ਦੀਆਂ ਹੀ ਆਉਂਦੀਆਂ ਵਾ। ਜਦੋਂ ਇਲੈਕਸ਼ਨ
ਧਮਕੀਆਂ ਕੀ? ਅੱਛਾ, ਇਲੈਕਸ਼ਨ ਦੇ ਵਿੱਚ ਕਾਹਦੀਆਂ ਧਮਕੀਆਂ ਆਉਂਦੀਆਂ ਫਿਰ?
ਕਿਹਾ ਸੀ ਕਿ ਤੁਸੀਂ ਪਿੱਛੇ ਹਟ ਜਾਓ। ਹਾਂਜੀ, Akaali Dal ਨਹੀਂ, Akaali Dal ਵਾਲੇ ਤੇ ਅਸੀਂ ਨਾਂ ਲੈਣਾ ਉਹਨਾਂ ਦੇ,
ਤੁਹਾਨੂੰ ਕੀ ਕਹਿੰਦੇ, Akaali Dal ਤੋਂ ਪਿੱਛੇ ਹਟ ਜਾਓ?
ਹਟ ਜਾਓ। ਹਾਂਜੀ, ਹਾਂ, ਜਿਹੜੀ ਵੀ ਪਾਰਟੀ 'ਚ ਜਾਂਦੇ ਉਹਨਾਂ ਨੂੰ ਧਮਕੀਆਂ ਹੀ ਆਉਂਦੀਆਂ ਵਾ। ਹਾਂਜੀ, ਹੁਣ ਇਹ ਹੈਗੇ ਆ ਕੁਛ ਅਨਸਰ ਗੰਦੇ ਜਿਹੜੇ ਇਹਨਾਂ ਤੇ ਕਰਵਾ ਰਹੇ ਆ, ਪਰ ਮੈਂ ਇਹੋ ਕਵਾਂਗੀ ਕਿ ਜਿੱਦਾਂ ਦੇ ਇਹ ਇਨਸਾਨ ਆ, ਜਿੱਦਾਂ ਦੀ ਇਹਨਾਂ ਨੂੰ ਮਤਲਬ ਕਿ ਚਾਹੀਦਾ ਵਾ, ਵੋਟ ਬਹੁਤ ਆ ਇਹਨਾਂ ਦੇ ਮਗਰ। ਹੁਣ ਤੁਹਾਨੂੰ ਪਤਾ ਵੀ ਦੇਖ ਕੇ ਸਰਕਾਰਾਂ ਫਿਰ ਬਰਦਾਸ਼ਤ ਨਹੀਂ ਕਰਦੀਆਂ ਇਹ ਚੀਜ਼ਾਂ। ਤੇ ਜੋ ਵੀ ਕਰਵਾ ਰਿਹਾ, ਮੈਂ ਤੇ ਸਿੱਧੀ ਹੀ ਸਿੱਧੀ ਕਵਾਂਗੀ, ਹਰਮੀਤ ਕਰਵਾ ਰਿਹਾ। ਤੇ
ਹਰਮੀਤ ਸਿੰਘ ਸੰਧੂ ਦੀ ਗੱਲ ਕਰ ਰਹੇ ਹੋ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ।
ਇਹ ਪਹਿਲਾਂ ਵੀ ਸੀ ਤੇ ਪਹਿਲਾਂ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ। ਜਦੋਂ ਇਹ Akaali Dal ਸੀ, ਅਸੀਂ ਕਾਂਗਰਸ 'ਚ ਹਾਂ, ਉਦੋਂ ਵੀ ਸਾਨੂੰ ਧਮਕੀਆਂ ਮਿਲੀਆਂ ਸੀ। ਅਸੀਂ ਉਦੋਂ ਵੀ ਖਬਰ ਲਵਾਈ ਸੀ ਬਾਈ।
ਉਹ ਕੌਣ ਦਿੰਦਾ ਸੀ ਧਮਕੀਆਂ ਉਦੋਂ?
ਇਹਨਾਂ ਨੇ ਸਟੇਟ ਤੇ ਆਣ ਕੇ ਸਾਡੇ ਪਿੰਡ 'ਚ ਕੀਤੀ ਸੀ ਰੈਲੀ। ਰੈਲੀ ਤੇ ਕਿਹਾ ਸੀ, ਤੁਸੀਂ ਵੇਖ ਲਿਓ ਪੁਰਾਣੀ ਵੀਡੀਓ ਕੱਢ ਕੇ, ਵੀ ਸ਼ਾਮ ਸਿੰਘ ਮੈਨੂੰ ਜਿੱਤ ਲੈਣ ਦੇ, ਫਿਰ ਤੇਰੇ ਮੈਂ ਚੁਕਾਊਂਗਾ ਜੁੱਲੀ।
ਹਰਮੀਤ ਸਿੰਘ ਸੰਧੂ ਨੇ ਕਿਹਾ ਸੀ?
ਹਾਂਜੀ, ਕਿਹਾ ਸੀ।
ਉਦੋਂ Akaali Dal ਦੇ ਵਿੱਚ ਸੀ?
ਅਸੀਂ ਉਦੋਂ ਕਾਂਗਰਸ ਦੇ ਨਾਲ, Akaali Dal ਸੀ, ਹਾਂ।
ਕਾਂਗਰਸ ਸੀ, ਹਰਮੀਤ ਸਿੰਘ ਸੰਧੂ Akaali Dal.
ਉਦੋਂ ਵੀ ਇਹਨਾਂ ਕਿਹਾ ਸੀ ਕਿ ਮੈਂ ਤੇਰੀ ਢਿੰਡ ਫੂੜੀ ਚੁਕਾਊਂਗਾ, ਜਿਹੜੇ ਤੇਰੇ ਨਾਲ ਚੱਲਦੇ ਉਹਨਾਂ ਦੀ ਵੀ ਚੁਕਾਊਂਗਾ।
ਤੇ ਤੁਸੀਂ ਫਿਰ Akaali Dal ਚ ਆ ਗਏ, ਡਰਦੇ ਹੀ Akaali Dal ਚ ਆਉਣਾ ਪਿਆ ਤੁਹਾਨੂੰ, ਕਾਰਨ ਕੀ ਸੀ?
ਫਿਰ ਵੇਖੋ ਜੀ, ਜਦੋਂ ਅਸੀਂ ਜਿੱਤ ਗਏ ਤੇ ਸਾਨੂੰ ਜਦੋਂ ਸਪੋਰਟ ਮਿਲੀ ਆ Akaali Dal ਦੀ, ਤੁਹਾਨੂੰ ਪਤਾ ਹੀ ਹੈ ਕਿ ਲੀਡਰ ਨਹੀਂ ਛੱਡਦੇ ਫਿਰ ਇਦਾਂ ਦੇ, ਫਿਰ ਅਸੀਂ ਇੱਧਰ ਆ ਗਏ, ਹਨਾ।
ਡਰ ਦਾ ਕਾਰਨ Akaali Dal ਚ ਆਉਣਾ ਪਿਆ ਤੁਹਾਨੂੰ ਕਿ ਡਰ?
ਡਰ ਕਾਰਨ ਲਾ ਲਓ ਜਾਂ ਉਹਨਾਂ ਦੀ ਆਪਣੀ ਸੋਚ ਸੀ, ਉਹ ਕਹਿੰਦੇ ਆਪਾਂ ਇੱਧਰ ਚੱਲਣਾ। ਸਾਡਾ ਪਰਿਵਾਰ ਬਹੁਤ ਵੱਡਾ, ਸਾਡੀਆਂ ਆਪਣੀਆਂ ਹੀ ਬਹੁਤ ਵੋਟਾਂ ਮੁਰਾਦਪੁਰੇ 'ਚ।
ਤੇ ਇਸ ਕਰਕੇ ਅਸੀਂ ਫਿਰ ਜਿੱਧਰ ਭਾਜੀ ਹੁਣਾਂ ਕਿਹਾ ਸੀ ਉਧਰ ਹੀ ਨਾਲ।
ਹੁਣ ਤੁਸੀਂ Akaali Dal 'ਚ ਆ ਗਏ ਤੇ ਹਰਮੀਤ ਸਿੰਘ ਸੰਧੂ ਚਲੇ ਗਏ ਆਮ ਆਦਮੀ ਪਾਰਟੀ 'ਚ, ਤੇ ਹੁਣ ਹਰਮੀਤ ਸਿੰਘ ਸੰਧੂ ਉਧਰ ਜਾ ਕੇ ਫਿਰ ਧਮਕੀਆਂ ਨੂੰ ਦੇ ਰਹੇ।
ਧਮਕੀਆਂ ਹੀ ਲਾਉਂਦਾ ਵਾ। ਤੇ ਜਿਹੜੀ ਇੱਥੇ ਨੀਤੀ ਚੱਲਦੀ ਸੀ, ਇਹ ਬਿੱਲਾ ਸੀ ਇੱਥੇ ਪਹਿਲਾਂ ਐਮਸੀ, ਹੁਣ ਉਹਦੇ ਮੁੰਡੇ ਜਿਹੜੇ ਆ ਉਹ ਪਿੰਡ ਦੇ ਨਾਲ ਇਹ ਗਰਦਾਰੀ ਕਰਾਉਣ ਡਿਆ। ਉਹ ਮਤ ਸੋਚਣ ਕਿ ਉਹ ਵੋਟਾਂ ਇਦਾਂ ਲੈ ਲੈਣਗੇ ਜਾਂ ਜਿੱਤ ਜਾਣਗੇ, ਇਹ ਕੰਮ ਤੇ ਨਹੀਂ ਹੋਣਾ।
ਪਿੰਡ ਕਿਹੜਾ ਸੀ, ਦੱਸਿਓ ਦੁਬਾਰਾ।
ਮੁਰਾਦਪੁਰਾ ਪਿੰਡ ਹੈ, ਇਹ ਵਸਨੀਕ ਹੈ ਖੁਦ ਮੁਰਾਦਪੁਰੇ ਦੇ। ਕੁਝ ਲੋਕ ਤੇ ਚਲੋ ਕਿਰਾਇਆਂ ਤੇ ਆਣ ਕੇ ਬੈਠੇ, ਅਸੀਂ ਪਿੰਡ ਦੇ ਰਹਿਣ ਵਾਲੇ ਪੁਰਾਣੇ ਬੰਦੇ ਪਿੰਡ ਦੇ।
ਐਮਸੀ ਕਿਹੜੇ ਇਲਾਕੇ ਤੋਂ ਆ ਵੀਰ ਇਹ?
ਐਮਸੀ ਮੁਰਾਦਪੁਰੇ ਤੋਂ, ਹਾਂਜੀ, ਸ਼ਾਮਾ ਪ੍ਰਧਾਨ ਮੁਰਾਦਪੁਰੇ ਤੋਂ ਐਮਸੀ ਆ। ਬਹੁਤ ਵਧੀਆ ਲੋਕਾਂ ਨੇ ਹੰਕਾਰਾ ਦਿੱਤਾ ਸੀ। ਅਸੀਂ ਕੋਈ ਪੈਸਾ ਲਾ ਕੇ, ਕੋਈ ਸ਼ਰਾਬ ਵਰਤਾ ਕੇ ਨਹੀਂ, ਅਸੀਂ ਆਪਣੇ ਇੱਜ਼ਤ ਮਾਨ ਦੇ ਨਾਲ ਵੋਟਾਂ ਲਈਆਂ। ਸਾਨੂੰ ਕਿਸੇ ਪਾਰਟੀ, ਅੱਜ Akaali Dal ਆ, ਕਾਂਗਰਸ ਆ, ਕਿਸੇ ਨੇ ਕੋਈ ਕਹਦੇ ਆਣ ਕੇ ਲੀਡਰ ਕਿ ਅਸੀਂ ਇਹਨਾਂ ਨੂੰ ਪੈਸਾ ਦਿੱਤਾ ਵਾ, ਸ਼ਾਮਾ ਪੈਸੇ ਨਾਲ ਜਿੱਤਿਆ, ਨਹੀਂ। ਉਹ ਆਪਣੀ ਸੋਚ ਵਿਚਾਰ, ਆਪਣੇ ਮਤਲਬ ਕਿ ਆਪਣੀ ਸੱਚਾਈ ਦੇ ਨਾਲ ਜਿੱਤਿਆ।
ਜਦੋਂ ਬਣੇ ਸੀ ਉਹ ਐਮਸੀ, ਉਦੋਂ Akaali Dal ਵੱਲੋਂ ਬਣੇ, ਕਾਂਗਰਸ ਵੱਲੋਂ ਬਣੇ ਕਿ ਆਪ ਵੱਲੋਂ?
ਕਾਂਗਰਸ ਵੱਲੋਂ ਜਿੱਤੇ ਸੀ।
ਉਦੋਂ ਕਾਂਗਰਸ ਵੱਲੋਂ ਜਿੱਤੇ।
ਹਾਂਜੀ, ਜਦੋਂ ਫਿਰ ਉਹ ਲੀਡਰਾਂ ਨੇ ਕੋਈ ਕਿਸੇ ਨੇ ਬਾਤ ਹੀ ਨਹੀਂ ਪੁੱਛੀ, ਉਦੋਂ ਵੀ ਸਾਡੇ ਤੇ ਪਰਚੇ ਹੋਏ ਆ।
ਤੋਂ ਬਾਅਦ 'ਚ ਤੁਸੀਂ Akaali Dal 'ਚ ਵਾਪਸੀ ਕੀਤੀ?
ਫਿਰ ਅਸੀਂ ਵੇਖ ਕੇ ਹੀ ਹੋਏ ਆ ਇੱਧਰ, ਕਿਉਂਕਿ ਉਦੋਂ ਵੀ ਪਰਚੇ ਹੋਏ ਸੀ। ਫਿਰ ਸਾਡੀ ਕਿਸੇ ਨੇ ਬਾਤ ਨਹੀਂ। ਜਦੋਂ ਪਹਿਲਾਂ ਅਸੀਂ ਕਾਂਗਰਸ 22 ਚ ਚੱਲੇ ਹਾਂ, ਉਦੋਂ ਜਦੋਂ ਅਸੀਂ ਹਾਰ, ਉਦੋਂ ਵੀ ਪਰਚੇ, ਪ੍ਰਧਾਨ ਨੂੰ ਉਦੋਂ ਵੀ ਕਾਫੀ ਦੇਰ ਭਜਾ ਛੱਡਿਆ ਇਹਨਾਂ ਨੇ, ਉਦੋਂ ਵੀ ਸਾਡੀ ਕਾਂਗਰਸ ਨੇ ਬਾਤ ਨਹੀਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ Akaali Dal ਜੁਆਇਨ ਕੀਤੇ ਨੂੰ, ਕਿੰਨਾ ਚਿਰ ਹੋ ਗਿਆ ਹੁਣ ਇਹਨਾਂ ਵੋਟਾਂ 'ਚ ਕਿ ਪਹਿਲਾਂ?
ਨਹੀਂ, ਸਾਨੂੰ ਹੋ ਗਏ ਆ ਜਦੋਂ ਅਸੀਂ ਜਿੱਤੇ ਆ ਮਾਰਚ ਦੇ ਵਿੱਚ, ਹਨਾ, 2 ਤਰੀਕ ਨੂੰ ਵੋਟਾਂ ਪਈਆਂ, ਤੇ ਉਦੋਂ ਬਾਅਦ ਦੇ ਵਿੱਚ ਅਸੀਂ ਇਧਰ Akaali Dal ਚ ਆ ਗਏ। ਅਸੀਂ ਆਜ਼ਾਦ ਪਾਰਟੀ ਨਾਲ ਸਾਂ ਤੇ ਫਿਰ Akaali Dal ਚ ਹੋ ਗਏ ਸਰ।
ਇਹ ਸਾਰਾ ਤੁਸੀਂ ਸ਼ਾਮ ਦਾਮ ਦੰਡ ਭੇਦ ਦੀ ਗੱਲ ਕੀਤੀ ਆ, ਹਰ ਵਾਰ ਵੋਟਾਂ 'ਚ ਇਦਾਂ ਹੀ ਹੁੰਦਾ, ਕੀ ਲੱਗਦਾ ਤੁਹਾਨੂੰ?
ਇਦਾਂ ਹੁੰਦਾ, ਇਹਨਾਂ ਦੇ ਤੇ ਵੈਰ ਹੀ ਪਏ ਆ ਨਾ। ਹਾਂ, ਇਦਾਂ ਹੀ ਹੁੰਦਾ ਉਹਨਾਂ ਨਾਲ।
ਵੀ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਰਾਜਵੀਰ ਕੌਰ ਨਾਮ ਆ ਮੇਰੀ। ਮੈਂ ਕਾਂਗਰਸ ਦੇ ਵਿੱਚ ਹਾਂ ਪਹਿਲਾਂ, ਮੇਰੀ ਪੋਸਟ ਵੀ ਕੱਢ ਕੇ ਦੇਖ ਸਕਦੇ ਜੇ। ਮੈਂ ਪੂਰੀ ਵਰਕਰੀ 22 ਤੋਂ ਲੈ ਕੇ ਅੱਜ ਤੱਕ ਕਰਵਾਉਣ ਡਈ।
ਹੁਣ ਕਾਂਗਰਸ 'ਚ ਹੋ ਕਿ Akaali Dal 'ਚ ਹੋ?
ਹੁਣ ਮੈਂ ਜਿੱਧਰ ਬਾਜੀ ਹੋਣੀ ਉਧਰ ਹੀ ਹੋਵਾਂਗੇ, ਸਾਡਾ ਪਰਿਵਾਰ ਇੱਕ ਬੰਨੇ ਚੱਲਦਾ। ਹਾਂਜੀ, Akaali Dal 'ਚ।
ਬੀਬੀ ਰਾਜਵੀਰ ਕੌਰ ਸਾਡੇ ਨਾਲ ਸੀ। ਉਹ ਕਹਿੰਦੇ ਹਰਮੀਤ ਸਿੰਘ ਸੰਧੂ ਜਦੋਂ Akaali Dal ਸੀ ਉਦੋਂ ਵੀ ਸਾਡੇ ਨਾਲ ਵੈਰ ਸੀ, ਉਦੋਂ ਕਹਿੰਦੇ ਅਸੀਂ ਕਾਂਗਰਸ 'ਚ ਹਾਂ। ਜਿਹੜੇ ਐਮਸੀ ਦੀ ਗੱਲ ਕਰਦੇ ਆ, ਜਿਹੜੇ ਕੌਂਸਲਰ ਦੀ ਗੱਲ ਕਰਦੇ ਆ, ਉਹ ਕੌਂਸਲਰ ਉਦੋਂ ਕਹਿੰਦੇ ਕਾਂਗਰਸ ਦੇ ਵਿੱਚ ਸੀ, ਉਹ ਤੋਂ ਵੀ ਸਾਡੇ ਤੇ ਪਰਚਾ ਹੋਇਆ। ਕਹਿੰਦੇ ਜੀ ਅਸੀਂ ਅੱਜ Akaali Dal 'ਚ ਆਏ ਆ ਤੇ ਫਿਰ ਹਰਮੀਤ ਸਿੰਘ ਸੰਧੂ ਕਾਂਗਰਸ ਚਲ ਗਏ ਆ, ਤੇ ਅੱਜ ਫਿਰ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਚਲ ਗਏ ਆ ਤੇ ਉਹ ਆ ਦੁਬਾਰਾ ਪਰਚਾ ਕਰ ਰਿਹਾ। ਪਹਿਲੋਂ ਇਹ ਕਾਂਗਰਸ ਦੇ ਵਿੱਚ ਸੀ ਤੇ ਸੰਧੂ ਦੀ ਗੱਲ ਕੀਤੀ ਉਹਨਾਂ, ਹਰਮੀਤ ਸਿੰਘ ਸੰਧੂ ਦੀ, ਇਲਜ਼ਾਮ ਵੀ ਲਾਏ ਆ ਕਿ ਉਦੋਂ Akaali Dal ਦੇ ਵਿੱਚ ਸੀ, ਸਾਨੂੰ ਧਮਕੀਆਂ ਮਿਲੀਆਂ, ਸਾਡੇ ਤੇ ਪਰਚੇ ਹੋਏ, ਪਰ ਜੇ ਅੱਜ ਅਸੀਂ Akaali Dal 'ਚ ਵਾਪਸੀ ਕੀਤੀ ਆ ਕਾਂਗਰਸ ਨੂੰ ਛੱਡ ਕੇ ਤੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਾਏ ਆ। ਕਹਿੰਦੇ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਸ਼ਾਮ ਦਾਮ ਦੰਡ ਭੇਦ, ਉਹ ਕਹਿੰਦੇ ਕਿ ਸਾਰੇ ਵਰਤ ਰਹੀ ਆ। ਵੇਖਦੇ ਆ ਇਹ ਜਿਹੜੇ ਪਰਚੇ ਹੋਏ ਆ ਕਾਰਨ ਕੀ ਸੀ, ਕੋਸ਼ਿਸ਼ ਕਰਦੇ ਹੋ ਕਾਰਨਾਂ ਦੀ ਤਹਿ ਤੱਕ ਜਾਈਏ, ਕਿਉਂਕਿ ਪੁਰਾਣੇ ਪਰਚੇ ਸੀ, ਨਵੇਂ ਪਰਚੇ ਆ, ਕਾਰਨ ਕੀ ਆ, ਇਹਦੇ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਜੋ ਨੀਤੀ ਅਪਣਾਈ ਜਾ ਰਹੀ ਆ, ਖਾਸ ਕਰਕੇ ਇਹ ਇਲੈਕਸ਼ਨ ਦਾ ਕਾਰਨ ਹੀ ਆ। ਬੀਬੀ ਨੇ ਵੀ ਕਿਹਾ ਕਿ ਇਲੈਕਸ਼ਨ ਦੇ ਕਾਰਨ ਹੀ ਆ। ਬੀਬੀ Kanchanpreet Kaur ਜਿਹੜੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਜੀ ਦੇ ਬੇਟੀ ਸੀ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ Akaali Dal ਜਿੱਤ ਰਿਹਾ ਵਾ ਤੇ ਆਮ ਆਦਮੀ ਪਾਰਟੀ ਬਖਲਾਈ ਹੋਈ ਆ, ਪਰਚੇ ਦਰਜ ਕਰ ਰਹੀ ਆ। ਕਹਿੰਦੇ ਅਸੀਂ ਦੱਬਣ ਵਾਲੇ ਨਹੀਂ ਗੇ, Akaali Dal ਇਹ ਸੀਟ ਜਿੱਤੂਗਾ।